ਉਹ ਗੁਰਬਾਣੀ, ਉਹ ਸਿਮਰਨ, ਉਹ ਪਾਠ, ਉਹ ਭਗਤੀ, ਜਿਹਨੇ ਸਭ ਕੁਝ ਦਿੱਤਾ ਸਾਨੂੰ, ਸਭ ਕੁਝ ਦੇਣਾ ਹੈ ਸਾਨੂੰ, ਸਭ ਕੁਝ ਦਿੰਦੀ ਹੈ ਸਾਨੂੰ। ਤੈਂਡੇ ਸਿਮਰਨ ਹਬ ਕਿਛ ਲੱਧਮ, ਬਿਖਮ ਨਾ ਡਿਠਮ ਕੋਈ। ਕੋਈ ਔਖੀ ਘੜੀ ਤੁਹਾਡੇ ਜੀਵਨ ਵਿੱਚ ਆਏਗੀ ਨਹੀਂ। ਮੈਂ ਕੱਲ੍ਹ ਇੱਕ ਭੋਗ ਅਟੈਂਡ ਕਰਕੇ ਆਇਆ ਲੁਧਿਆਣੇ। ਮੈਂ ਉਹਨਾਂ ਬਜ਼ੁਰਗਾਂ ਦੇ ਦਰਸ਼ਨ ਵੀ ਕੀਤੇ। ਇੰਡੀਆ ਆਉਂਦੇ ਸੀ, ਮੈਂ ਤਾਂ ਵੀ ਮਿਲਣ ਜਾਂਦਾ ਸੀ, ਅਮਰੀਕਾ ਜਾਂਦਾ ਸੀ, ਮੈਂ ਉੱਥੇ ਘਰ ਵੀ ਰਹਿੰਦਾ ਸੀ। ਬਹੁਤ ਘੱਟ ਕਿਤੇ ਮੈਂ ਉਹਨਾਂ ਨੂੰ ਇੱਕ ਦੋ ਅੱਖਰ ਬੋਲਦੇ ਸੁਣਦਾ ਸੀ। ਬਿਮਾਰ ਹੋ ਗਏ। ਉਹਨਾਂ ਦਾ ਬੇਟਾ ਮੈਨੂੰ ਕੱਲ੍ਹ ਗੱਲ ਸੁਣਾ ਰਿਹਾ ਸੀ, ਕਹਿੰਦਾ, ਮੈਂ ਕਿਹਾ, ਪਿਤਾ ਜੀ, ਕਿਤੇ ਬਹੁਤ ਲੰਬਾ ਸਮਾਂ ਪਹਿਲਾਂ, 40-50 ਸਾਲ ਪਹਿਲਾਂ, 88 ਸਾਲ ਦੀ ਉਮਰ ਸੀ ਉਹਨਾਂ ਦੀ, ਕੋਈ ਸਾਧੂ ਮਿਲਿਆ। ਉਹਨੇ ਕਿਹਾ, ਭਾਈ, ਪਾਠ ਪੂਜਾ ਕਰਿਆ ਕਰੋ। ਤੋ ਚਾਰ ਪੰਜ ਭਰਾ ਸੀ, ਇੱਕ ਜਿਹੜਾ ਸੀ ਉਹ ਕਹਿੰਦਾ, ਜਾ ਬਾਬਾ ਕੰਮ ਕਰ, ਤੂੰ ਤੇ ਵਿਹਲਾ ਹੈ। ਅਸੀਂ ਕੋ ਵਿਹਲੇ ਆ? ਸਵੇਰੇ 2 ਵਜੇ ਉੱਠ ਕੇ ਹਲ ਜੋੜੀਦੇ ਨੇ ਤੇ 11 ਵਜੇ ਪਹਿਲਾਂ ਹਲ ਛੱਡੀਦੇ ਨੇ, ਮੁੜ ਕੇ ਡੰਗਰ ਸੰਭਾਲੀਦੇ ਨੇ, ਤੇ ਪਾਠ ਪੂਜਾ ਕਿਹੜੇ ਵੇਲੇ ਕਰੀਏ? ਉਹ ਸਾਧੂ ਜਿਹੜਾ ਸੀ, ਕਹਿੰਦੇ ਉਹਨੇ ਐਂ ਲੱਗਦਾ ਸੀ ਵੀ ਜਿੱਦਾਂ ਉਹਨੇ ਮੈਥ ਵੀ ਪੜ੍ਹਿਆ ਹੋਵੇ। ਉਹ ਕਹਿੰਦਾ, ਜੀ ਫਿਰ ਤੇ ਕਮਾਲ ਹੋ ਗਈ, ਤੁਹਾਡੇ ਕੋਲ ਤੇ 8 ਘੰਟੇ ਫ੍ਰੀ ਨੇ। ਉਹ ਕਹਿੰਦੇ, ਜੀ 8 ਘੰਟੇ ਕਿਵੇਂ? ਕਹਿੰਦੇ, ਜਦੋਂ ਹਲ ਚਲਾਉਂਦੇ ਉਦੋਂ ਕੀ ਕਰਦੇ ਹੋ? ਦੇਖੋ, ਜਦੋਂ ਹਲ ਵਾਹੁੰਦੇ ਹੋ, ਹੋਰ ਤਾਂ ਕੋਈ ਕੰਮ ਹੋ ਨਹੀਂ ਸਕਦਾ। ਵੀ ਆਪਾਂ ਕਹੀਏ ਜੀ ਹਲ ਵਾਹੁੰਦੇ ਅਸੀਂ ਪੱਠੇ ਵੀ ਕੁਤਰਦੇ ਹਾਂ ਜੀ, ਹਲ ਵਾਹੁੰਦੇ ਹਾਂ ਅਸੀਂ ਆਹ ਵੀ ਕਰਦੇ ਹਾਂ ਜੀ। ਉਹ ਕਹਿੰਦੇ, ਫਿਰ ਤਾਂ ਕਰ ਹੀ ਕੁਛ ਨਹੀਂ ਸਕਦੇ 8 ਘੰਟੇ। ਕਹਿੰਦੇ ਫਿਰ? ਕਹਿੰਦੇ, 8 ਘੰਟੇ ਪਾਠ ਕਰਿਆ ਕਰੋ। ਫਿਰ ਉਹਨੇ ਅਗਲੀ ਗੱਲ ਸਮਝਾਈ, ਕਹਿੰਦਾ, ਇੱਕ ਜਪਜੀ ਸਾਹਿਬ ਦੀ ਪੌੜੀ ਰੋਜ਼ ਪੜ੍ਹਨੀ ਹੈ, 30 ਦਿਨਾਂ 'ਚ ਜਪਜੀ ਸਾਹਿਬ ਯਾਦ ਹੋ ਜਾਏਗਾ। ਕਹਿੰਦੇ ਬਾਕੀਆਂ ਨੇ ਤੇ ਗੱਲ ਟਾਲਤੀ। ਜਦੋਂ ਕਰਮ ਚੰਗੇ ਹੋਣ, ਭਾਗ ਚੰਗੇ ਹੋਣ। ਹੁਣ ਵੀ ਮੈਂ ਆਪ ਜੀ ਨੂੰ ਬੇਨਤੀ ਕਰਾਂ, ਕਈਆਂ ਨੂੰ ਮੇਰੀ ਗੱਲ ਬੜੀ ਕੌੜੀ ਲੱਗਣੀ ਵੀ ਇਹ ਬਾਬੇ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਵੀ ਬਾਬਾ ਜੀ ਗੱਲ ਸੁਣਾਓ, ਦੋ ਸੇਬ ਉਹ ਆਪਣਾ ਬਾਬਾ ਜੀ ਮਾਤਾ ਜੀ ਦੀ ਝੋਲੀ 'ਚ ਪਾਏ ਤੇ ਮਹਾਰਾਜ ਨੇ ਅੱਗੋਂ ਬੱਚੇ ਬਖਸ਼ ਦਿੱਤੇ। ਸਾਨੂੰ ਇੰਨਾ ਪਖੰਡ ਚੰਗਾ ਲੱਗਦਾ ਹੈ। ਅਸਲ ਵਿੱਚ ਸਾਡੀ ਹਾਲਤ ਹੈ ਵੀ ਅਸੀਂ ਚੱਜ ਦੀ ਦਵਾਈ ਵੀ ਜਿਹੜੀ ਹੈ ਨਾ, ਉਹ ਵੀ ਥੋੜ੍ਹੀ ਜਿਹੀ ਸ਼ੂਗਰ ਕੋਟਡ ਖਾਣੀ ਚਾਹੁੰਦੇ ਅਸੀਂ, ਵੀ ਭਾਵੇਂ ਅੰਦਰੋਂ ਕੌੜੀ ਗੋਲੀ ਹੋਵੇ, ਪਰ ਦਿਓ ਮਿੱਠੀ ਬਣਾ ਕੇ। ਕਹਿੰਦੇ ਪਿਤਾ ਜੀ ਨੇ ਗੱਲ ਪੱਲੇ ਬੱਧੀ, ਐਸੀ ਪੱਲੇ ਬੱਧੀ ਵੀ ਕਈ ਬਾਣੀਆਂ ਦੇ ਪਾਠ ਚੇਤੇ ਕਰ ਲਏ। ਕਹਿੰਦੇ ਫਿਰ ਦੁਨੀਆਦਾਰੀ ਨਾਲੋਂ ਰਿਸ਼ਤਾ ਘਟਾ ਲਿਆ, ਵੀ ਬੈਠਾਂਗੇ ਕਿਤੇ ਐਵੇਂ ਹੀ ਹੀ ਕਰਾਂਗੇ, ਹੋਰ ਕਰਨਾ ਕੀ ਹੈ। ਕਹਿੰਦੇ ਆਪ ਸਤਸੰਗ ਸ਼ੁਰੂ ਕਰ ਦਿੱਤਾ। ਮੈਨੂੰ ਕਹਿੰਦੇ, ਜਿਹੜੀ ਤੁਸੀਂ ਕਥਾ ਸੁਣਾਉਂਦੇ ਹੋ, ਕਹਿੰਦੇ ਇਹ ਬਾਪੂ ਜੀ ਜਿਹੜੇ ਗਾਵਾਂ ਮੱਝਾਂ ਚਾਰਨ ਵਾਲੇ ਹੁੰਦੇ ਸੀ, ਉਹਨਾਂ ਨੂੰ ਸੁਣਾਉਂਦੇ ਹੁੰਦੇ ਸੀ।
ਕਹਿੰਦੇ, ਮੈਂ ਬਾਪੂ ਜੀ ਨੂੰ ਪੁੱਛਿਆ, ਬਾਪੂ ਜੀ, ਅਸੀਂ ਤਾਂ ਤੁਹਾਡੀ ਨੇੜੇ ਹੋ ਕੇ ਜ਼ਿੰਦਗੀ ਵੇਖੀ ਹੈ, ਅਸੀਂ ਬੱਚੇ ਹਾਂ ਤੁਹਾਡੇ, ਤੁਹਾਨੂੰ ਦੁੱਖ ਕਿਉਂ ਆਇਆ? ਕਹਿੰਦੇ, ਪੁੱਤਰ, ਤੈਨੂੰ ਇੱਕ ਗੱਲ ਨਹੀਂ ਸਮਝ ਆਈ? ਕਹਿੰਦੇ, ਕੀ? ਕਹਿੰਦੇ, ਪੁੱਤਰ, ਦੁੱਖ ਆਇਆ ਹੈ, ਪਰ ਤੂੰ ਮੈਨੂੰ ਕਦੇ ਦੁਖੀ ਵੇਖਿਆ? ਜਿਹੜਾ ਮਹੀਨਿਆਂ ਬੱਧੀ ਵੀ ਬੰਦਾ ਹਸਪੀਟਲ ਰਿਹਾ ਹੈ, ਬੇਟਾ ਕਹਿ ਰਿਹਾ ਹੈ, ਕਹਿੰਦਾ, ਭਾਈ ਸਾਹਿਬ, ਅਸੀਂ ਆਪਣੇ ਪਿਤਾ ਜੀ ਨੂੰ ਹਾਏ ਕਹਿੰਦਿਆਂ ਨਹੀਂ ਸੁਣਿਆ। ਵਾਹਿਗੁਰੂ। ਜਦੋਂ ਪੁੱਛਣਾ, ਕਹਿਣਾ, ਪੁੱਤ, ਮੈਂ ਠੀਕ ਆ। ਤੇ ਇੱਥੇ ਕਿਹੜਾ ਹਸਪੀਟਲ ਹੈ, ਜਿਹਨੂੰ ਮਰਜ਼ੀ ਪੁੱਛ ਲਓ, ਸਾਰੇ ਹਾਏ ਹਾਏ ਕਰਦੇ ਫਿਰਦੇ ਆਪਾਂ। ਸਾਡੇ 'ਚ ਹਸਪੀਟਲ ਕੋਈ ਨਹੀਂ ਹੈਗਾ। ਉਹ ਸਾਰਿਆਂ ਨੇ ਕਰਜ਼ਾ ਵੀ ਨਹੀਂ ਦੇਣਾ ਦੁਨੀਆ ਦਾ, ਸਾਰੇ ਪੈਦਲ ਵੀ ਨਹੀਂ ਹੈਗੇ, ਸਾਰੇ ਕਿਰਾਏ ਤੇ ਵੀ ਨਹੀਂ ਰਹਿੰਦੇ, ਪਰ ਸੱਚ ਇਹ ਵੀ ਪਾਪੀ ਕਰਮ ਕਮਾਵਦੇ, ਕਰਦੇ ਹਾਏ ਹਾਏ। ਲੁੱਟ ਮੱਚੀ ਹੋਈ ਹੈ ਤੇ ਹਾਲਾਤ ਇਹ ਨੇ ਕਿ ਨਾ ਖੁਸ਼ੀ ਹੈ, ਨਾ ਖੇੜਾ ਹੈ, ਨਾ ਆਨੰਦ ਹੈ, ਕੁਝ ਵੀ ਨਹੀਂ ਹੈ। ਗੁਰਬਾਣੀ ਦੀ ਅਵਸਥਾ ਇਹ ਹੈ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਦੁੱਖ ਹੋਏਗਾ, ਤੁਸੀਂ ਦੁਖੀ ਨਹੀਂ ਹੋਵੋਗੇ। ਕਿ ਭਾਈ ਮਤੀ ਦਾਸ ਨੂੰ ਆਰੇ ਨੇ ਚੀਰਿਆ, ਦੁੱਖ ਨਹੀਂ ਹੈ? ਹੈਗਾ। ਤੇ ਇੰਨੇ ਦੁੱਖ ਵਿੱਚ ਪਾਠ ਕਿਵੇਂ ਹੋ ਸਕਦਾ ਹੈ? ਸਾਡਾ ਤੇ ਤਵੇ ਤੇ ਹੱਥ ਲੱਗ ਜਾਏ ਤੇ ਚਾਰ ਪੰਜ ਗੰਦੀਆਂ ਗਾਲਾਂ ਮੂੰਹ ਤੋਂ ਨਿਕਲ ਜਾਂਦੀਆਂ ਨੇ। ਆਰਾ ਚੀਰ ਰਿਹਾ ਹੈ, ਪਰ ਮੂੰਹ ਤੋਂ ਕੀ ਨਿਕਲਦਾ ਹੈ? ਜਪਜੀ ਸਾਹਿਬ ਦਾ ਪਾਠ। ਕਿਸੇ ਦੀ ਖੋਪਰੀ ਉਤਰ ਰਹੀ ਹੈ। ਕੋਈ ਸਿੱਖ, ਤੁਸੀਂ ਅਜਾਇਬ ਘਰ ਵਿੱਚ ਕਿਸੇ ਰੋਂਦੇ ਸਿੱਖ ਦੀ ਫੋਟੋ ਵੇਖੀ ਹੈ? ਇੱਥੇ ਗੋਲਕ ਦੇ ਕੋਲ ਖਲੋ ਜਾਓ, ਹਰ ਚੌਥਾ ਬੰਦਾ ਰੋਈ ਜਾਂਦਾ ਹੈ, ਲੁੱਟੇ ਗਏ ਜੀ, ਮਾਰੇ ਗਏ ਜੀ, ਲੁੱਟੇ ਗਏ ਜੀ, ਮਾਰੇ ਗਏ। ਪੁੱਛੋ, ਤੂੰ ਕੀ ਕਰਦਾ ਹੈ? ਕਰਦਾ ਤਾਂ ਕਹਿੰਦਾ, ਮੈਂ ਵੀ ਇਹੋ ਹੀ ਹਾਂ। ਲੁੱਟ ਲਓ ਜੀ, ਮਾਰ ਦਿਓ ਜੀ, ਲੁੱਟ ਲਓ ਜੀ, ਮਾਰ ਦਿਓ ਜੀ। ਉਹ ਲੁੱਟ ਲਓ ਮਾਰ ਦਿਓ ਚ ਦੁਨੀਆ ਤੇ ਨਾ ਲੁੱਟੀ ਗਈ, ਨਾ ਮਾਰੀ ਗਈ, ਆਪ ਲੁੱਟੇ ਵੀ ਗਏ, ਆਪ ਮਾਰੇ ਵੀ ਗਏ। ਤੇ ਪਾਠ ਇਹ ਕਰਨਾ ਸੀ, ਕਰ ਭਲਾ ਸੋ ਹੋ ਭਲਾ, ਅੰਤ ਭਲੇ ਕਾ ਭਲਾ। ਸਾਡੇ ਬਜ਼ੁਰਗਾਂ ਦੀ ਸੋਚ ਇਹ ਸੀ, ਲੁੱਟ ਲਓ ਮਾਰ ਦੋ ਨਹੀਂ ਸੀ। ਉਹ ਕਹਿੰਦੇ ਸੀ, ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਉਹ ਨਾ ਬੁਰਾ ਸੋਚਦੇ ਸੀ, ਨਾ ਬੁਰਾ ਕਰਦੇ ਸੀ। ਜੇ ਕੋਈ ਬੁਰਾ ਕਰ ਵੀ ਜਾਂਦਾ ਸੀ, ਮੈਂ ਇੱਥੋਂ ਤੱਕ ਬਜ਼ੁਰਗ ਵੇਖੇ ਨੇ, ਕਿਸੇ ਨੇ ਜੁੱਤੀ ਚੁੱਕ ਲਈ, ਆਖਿਆ, ਬਾਪੂ ਜੀ, ਤੁਹਾਡੀ ਕੋਈ ਜੁੱਤੀ ਲੈ ਗਿਆ। ਕਹਿੰਦਾ, ਪੁੱਤ, ਉਹਨੂੰ ਲੋੜ ਹੋਣੀ ਹੈ। ਤੇ ਹੁਣ ਐਸੇ ਬੰਦੇ ਵੀ ਵੇਖੇ ਵੀ ਜੁੱਤੀ ਚੁੱਕੀ ਜਾਵੇ ਨਾ 3000 ਦੀ, ਤੇ ਜੋੜਾ ਘਰ ਚ ਰੌਲਾ ਪਾ ਕੇ ਬਹਿ ਜਾਂਦੇ ਨੇ ਵੀ ਸਾਡੀ ਤੇ 5000 ਦੀ ਸੀ। ਮੁੜ ਕੇ ਉਹ ਜਿਹੜੇ ਪ੍ਰੇਮੀ ਨੇ, ਪੈਸੇ ਇਕੱਠੇ ਕਰਕੇ ਦਿੰਦੇ ਨੇ। ਮੈਂ ਨਹੀਂ ਕਹਿੰਦਾ ਕਿ ਜੁੱਤੀ ਚੋਰੀ ਹੋਣੀ ਚਾਹੀਦੀ ਹੈ, ਸਾਡੀ ਪਹਿਰੇਦਾਰੀ ਹੋਣੀ ਚਾਹੀਦੀ ਹੈ, ਕਿਸੇ ਦੀ ਚੀਜ਼ ਕਿਉਂ ਚੋਰੀ ਹੋਵੇ? ਪਰ ਸਾਨੂੰ ਇਹ ਵੇਖਣਾ ਪਏਗਾ, ਸਾਡੀ ਸੋਚ ਤੇ ਸਾਡੇ ਬਜ਼ੁਰਗਾਂ ਦੀ ਸੋਚ, ਨਰਕ ਸਵਰਗ ਜਿੰਨਾ ਫਰਕ ਹੈ, ਤੇ ਨਰਕ ਸਵਰਗ ਜਿੰਨਾ ਜ਼ਿੰਦਗੀ ਦਾ ਵੀ ਫਰਕ ਹੈ।
ਗੁਰਬਾਣੀ ਨੇ ਤੁਹਾਨੂੰ ਉੱਥੇ ਲੈ ਕੇ ਜਾਣਾ ਹੈ। ਦੁੱਖ ਹੋਏਗਾ, ਤੁਸੀਂ ਦੁਖੀ ਨਹੀਂ ਹੋਵੋਗੇ। ਅੱਜ ਹਾਲਾਤ ਇਹ ਵੀ ਦੁਨੀਆ ਕਹਿੰਦੀ ਹੈ ਕਿ ਬੰਦਾ ਬੜਾ ਸੁਖੀ ਹੈ, ਪਰ ਕਿਤੇ ਲਾਗੇ ਜਾ ਕੇ ਨਾ ਬਹਿ ਜਿਓ ਜੀ, ਬਹੁਤ ਦੁਖੀ ਹੈ। ਕਿਉਂਕਿ ਸੁੱਖ ਦਾ ਸਿਰਫ ਇੱਕ ਮਾਤਰ ਤਰੀਕਾ ਹੈ। ਪੁੱਛ ਲਓ ਅੱਜ ਗੁਰੂ ਅਰਜਨ ਸਾਹਿਬ ਪਿਤਾ ਮਹਾਰਾਜ ਕੋਲੋਂ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਕਿਹੜੇ ਕਿਹੜੇ ਰੋਗ? ਰੋਗ ਫਿਜ਼ੀਕਲ ਵੀ ਨੇ, ਸਰੀਰਕ ਰੋਗ, ਮਾਨਸਿਕ ਵੀ ਨੇ, ਰੋਗ ਤੁਹਾਡੇ ਪਰਿਵਾਰਕ ਵੀ ਨੇ। ਜਿਹੜੇ ਪਰਿਵਾਰਕ ਝਗੜੇ ਨੇ, ਇਹ ਵੀ ਆਧੀ, ਵਿਆਧੀ, ਉਪਾਧੀ ਕੀ ਹੈ? ਉਹ ਤਿੰਨ ਤਾਪ ਕਿਹੜੇ ਨੇ? ਕਦੇ ਪੁੱਛਿਆ ਨਾ? ਦੌੜ ਲੱਗੀ ਹੋਈ ਹੈ, ਭੱਜੇ ਹੀ ਆਉਨੇ ਆ, ਭੱਜੇ ਹੀ ਤੁਰੇ ਜਾਂਦੇ ਆ। ਤੁਸੀਂ ਯਕੀਨ ਕਰਨਾ, ਕਈ ਵਾਰੀ ਤੇ ਮਨ ਕਰਦਾ ਵੀ ਇਸ ਬੰਦੇ ਨੂੰ ਜਿਹੜਾ ਇੰਨਾ ਭੱਜ ਕੇ ਮੱਥਾ ਟੇਕਦਾ ਰੋਜ਼, ਇੱਕ ਦਿਨ ਨਹੀਂ, ਚਲੋ ਇੱਕ ਦਿਨ ਤਾਂ ਹੁੰਦਾ ਹੈ ਨਾ ਵੀ ਪਿੱਛੋਂ ਲੇਟ ਆਇਆ ਜੀ, ਅੱਗੋਂ ਲੇਟ ਹੋ ਗਿਆ ਜੀ, ਵੀ ਇੱਕ ਦਿਨ ਬਾਂਹ ਫੜ ਕੇ ਪੁੱਛੀਏ ਵੀ ਭਾ ਤੂੰ ਕਰਨਾ ਕੀ ਹੈ? ਭੱਜਿਆ ਤੇ ਮਿਲਖਾ ਸਿੰਘ ਵੀ ਸੀ, ਪਰ ਸਾਰੀ ਉਮਰ ਤੋਂ ਵੀ ਨਹੀਂ ਭੱਜਿਆ। ਉਹ ਵੀ ਇੱਕ ਟਾਈਮ ਭੱਜਿਆ, ਲੋਕਾਂ ਨੇ ਕਹਿਤਾ ਉੱਡਣਾ ਸਿੱਖ ਹੈ, ਕਿਤੇ ਮੰਜ਼ਿਲ ਤੇ ਪਹੁੰਚ ਗਿਆ। ਕਦੇ ਕਾਹਲੀ ਵੀ ਹੋ ਸਕਦੀ ਹੈ, ਮੰਨ ਲਿਆ, ਕਦੇ ਗੁੱਸਾ ਵੀ ਹੋ ਸਕਦਾ, ਉਹ ਵੀ ਮੰਨ ਲਿਆ, ਪਰ ਕਦੇ ਖੁਸ਼ੀ ਖੇੜਾ ਵੀ ਤਾਂ ਹੋਣਾ ਚਾਹੀਦਾ। ਤੁਸੀਂ ਜਿਸ ਘਰ ਵਿੱਚ ਆਏ ਹੋ, ਇੱਥੇ ਨਾਨਕ ਭਗਤਾਂ ਸਦਾ ਵਿਗਾਸ, ਪਰ ਹਾਲਾਤ ਇਹ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਹੁਣ ਦੱਸੋ ਕਿਹੜਾ ਪੁੱਛਣਾ ਹੈ? ਸੁਣਾਓ ਜੀ, ਬੱਚਿਆਂ ਦੀ ਸੁਣਾਓ, ਕਹਿੰਦੇ ਬੁਰਾ ਹਾਲ ਹੈ। ਮਾਂ ਬਾਪ ਦੀ ਸੁਣਾਓ, ਕਹਿੰਦਾ ਮੰਜੇ ਤੇ ਪਏ ਨੇ। ਕੰਮ ਧੰਦੇ ਦੀ ਸੁਣਾਓ, ਕਹਿੰਦਾ ਬੰਦ ਪਿਆ ਹੈ। ਹੁਣ ਇਹ ਕਿਹੜੇ ਮੂੰਹ ਨਾਲ ਕਹੇਗਾ ਚੜ੍ਹਦੀ ਕਲਾ ਹੈ? ਆਲੇ ਦੁਆਲੇ ਦੇ ਹਾਲਾਤ ਉਦੋਂ ਭੈੜੇ ਨੇ, ਮਨ ਦੀ ਅਵਸਥਾ ਉਦੋਂ ਭੈੜੀ ਹੈ। ਅੱਜ ਅਸੀਂ ਪਹੁੰਚ ਇੱਥੇ ਗਏ ਆ। ਗੁਰਬਾਣੀ ਨੇ ਤੁਹਾਨੂੰ ਸੱਤ ਦੇਣਾ ਸੀ, ਸੰਤੋਖ ਦੇਣਾ ਸੀ, ਧਰਮ ਦੇਣਾ ਸੀ, ਧੀਰਜ ਦੇਣਾ ਸੀ। ਅਸੀਂ ਸਕੂਟਰ ਮੰਗ ਲਏ, ਕਾਰਾਂ ਮੰਗ ਲਈਆਂ, ਕੋਠੀਆਂ ਮੰਗ ਲਈਆਂ, ਤੇ ਜਦੋਂ ਕਿਸੇ ਨੇ ਨਾਲ ਡਬਲ ਪਲਾਟ ਲੈ ਕੇ ਬਣਾ ਲਈ ਤੇ ਸਾਡੀ ਬੇਇੱਜ਼ਤੀ ਹੋ ਗਈ। ਹੁਣ ਉਹ ਬੇਇੱਜ਼ਤੀ ਚੋਂ ਕਿਵੇਂ ਨਿਕਲਿਆ ਜਾਏ? ਕਿਉਂਕਿ ਅਸੀਂ ਸ਼ਾਨ ਕੋਠੀ 'ਚ ਸਮਝਦੇ ਹਾਂ, ਇੱਟਾਂ 'ਚ, ਸਰੀਏ 'ਚ, ਰੇਤੇ ਬਜਰੀ 'ਚ ਸ਼ਾਨ ਵੜ ਗਈ ਸਾਡੀ। ਸ਼ਾਨ ਇਹ ਸੀ ਬੰਦਿਆ, ਦੁਨੀਆ ਕਹਿੰਦੀ, ਮੈਂ ਕੱਲ੍ਹ ਪੜ੍ਹਿਆ ਹੈ, ਤੁਸੀਂ ਵੀ ਪੜ੍ਹ ਲਿਓ, ਅਬਦੁਲ ਕਲਾਮ ਸਾਹਿਬ ਦੀਆਂ ਛੇ ਪੈਂਟਾਂ ਨਿਕਲੀਆਂ ਨੇ, ਛੇ ਪੈਂਟਾਂ, ਤਿੰਨ ਚਾਰ ਕਮੀਜ਼, ਪਤਾ ਨਹੀਂ 8 ਮਹੀਨੇ ਦੀ ਪੈਨਸ਼ਨ ਕਹਿੰਦੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਦੇਤੀ ਹੈ। ਕੋਈ ਕਾਰ ਨਹੀਂ, ਕੋਈ ਏਸੀ ਨਹੀਂ, ਇੱਕ ਬੰਗਲਾ ਸੀ, ਉਹ ਦਾਨ ਕਰ ਗਏ।
ਇੱਥੇ ਹਾਲਾਤ ਹੀ ਇਹ ਨੇ ਵੀ ਮੈਂ ਮਰਾਂ ਤੇ ਲੋਕ ਕਹਿਣ ਜੀ ਬੜੀ ਪ੍ਰਾਪਰਟੀ ਛੱਡ ਗਿਆ ਹੈ। ਕਿਹੜੇ ਚੱਕਰ 'ਚ ਪੈ ਗਏ ਆਪਾਂ? ਪ੍ਰਾਪਰਟੀ ਹੋਣੀ ਚਾਹੀਦੀ ਹੈ। ਤੁਹਾਡੇ ਗੁਰੂ ਨਾਨਕ ਨੇ ਕਦੋਂ ਕਿਹਾ ਸੀ ਤੇਰੇ ਕੋਲ ਕੁਝ ਨਹੀਂ ਹੋਣਾ ਚਾਹੀਦਾ? ਤੈਨੂੰ ਤਾਂ ਤੇਰੇ ਗੁਰੂ ਨਾਨਕ ਨੇ ਕਿਹਾ ਸੀ ਪਹਿਲਾਂ ਕਿਰਤ ਕਰਨੀ ਹੈ। ਉਹ ਮੰਗ ਕੇ ਰੋਟੀ ਨਾ ਖਾਵੀਂ, ਲੁੱਟ ਕੇ ਰੋਟੀ ਨਾ ਖਾਵੀਂ ਤੇ ਕਿਸੇ ਨੂੰ ਖਾਂਦੇ ਨੂੰ ਵੇਖ ਕੇ ਸੜੀਂ ਵੀ ਨਾ। ਇਹ ਤਿੰਨ ਗੱਲਾਂ ਤੋਂ ਬਚਾਇਆ ਸੀ ਜਦੋਂ ਕਿਹਾ ਸੀ ਆਪ ਕੰਮ ਕਰੀਂ। ਜਦੋਂ ਆਪ ਕੰਮ ਕਰੇਗਾ, ਤੈਨੂੰ ਸੜਨ ਦੀ ਲੋੜ ਨਹੀਂ ਪੈਗੀ, ਕਿਉਂਕਿ ਜੇ ਦੂਜੇ ਨੇ ਮਿਹਨਤ ਕਰਕੇ ਘਰ ਬਣਾਇਆ ਤੇ ਤੂੰ ਵੀ ਬਣਾ ਲੈ। ਕਿਰਤ ਕਰਨ ਦਾ ਅਰਥ ਇਹ ਨਹੀਂ ਹੈ ਕਿ ਤੁਸੀਂ ਕਹੋ ਜੀ ਇਹ ਤੇ ਜੀ ਲੇਬਰ ਹੈ ਜੀ। ਦੁੱਖ ਤੇ ਇਸ ਗੱਲ ਦਾ ਹੈ ਵੀ ਗੁਰੂ ਨਾਨਕ ਦੀਆਂ ਸਿੱਖਿਆਵਾਂ ਦੀ ਵਿਆਖਿਆ ਦਾ ਘਾਣ ਕਰ ਦਿੱਤਾ ਗਿਆ ਹੈ। ਕਿਰਤ ਕਰਨੀ ਲੇਬਰ ਕਰਨਾ ਨਹੀਂ ਹੈ। ਕਿਰਤ ਕਰਨ ਦਾ ਅਰਥ ਸੀ ਵੀ ਮੰਗ ਕੇ ਨਹੀਂ ਖਾਣਾ, ਖੋਹ ਕੇ ਨਹੀਂ ਖਾਣਾ, ਕਿਸੇ ਨੂੰ ਖਾਂਦੇ ਨੂੰ ਵੇਖ ਕੇ ਸੜਨਾ ਨਹੀਂ ਹੈ। ਟਰੱਕਾਂ ਵਾਲਿਆਂ ਨੇ ਲਿਖਿਆ ਹੁੰਦਾ, ਕਹਿੰਦੇ ਸੜ ਨਾ, ਰੀਸ ਕਰ, ਮੈਂ ਚਲਾਉਣਾ ਤੂੰ ਵੀ ਚਲਾ ਲੈ। ਹੈ ਤੇ ਗੱਲ ਬੜੀ ਹਾਸਰਸ ਹੈ ਔਰ ਬੜੀ ਛੋਟੀ ਜਿਹੀ ਹੈ ਔਰ ਮੇਰੇ ਆਪਣੇ ਪਿੰਡ ਦੀ ਹੈ। ਮੇਰੇ ਪਿੰਡ ਦਾ ਹੀ ਇੱਕ ਬੱਚਾ, ਮੇਰੇ ਪਿੰਡ ਦੇ ਲਾਗੇ ਕਸਬਾ ਹੈ ਅਰਨੀ ਵਾਲਾ, ਉਹਨੇ ਉਹ ਕਿਤਾਬਾਂ ਕਾਪੀਆਂ ਦੀ ਛੋਟੀ ਜਿਹੀ ਦੁਕਾਨ ਖੋਲ੍ਹੀ ਤੇ ਇੱਕ ਗੱਤਾ ਲਾ ਲਿਆ, ਇੱਕ ਛੋਟਾ ਜਿਹਾ ਗੱਤਾ ਟੰਗ ਲਿਆ। ਉਦੋਂ ਗੱਤੇ ਹੀ ਹੁੰਦੇ ਸੀ, ਅੱਜ ਕੱਲ੍ਹ ਵਰਗੇ ਤਾਂ ਸਮਾਨ ਹੈ ਨਹੀਂ ਸੀ ਉਦੋਂ। ਰੱਸੀ ਪਾ ਕੇ ਗੱਤਾ ਟੰਗ ਲਿਆ, ਉਹਦੇ ਤੇ ਲਿਖ ਲਿਆ 5 ਰੁਪਈਆਂ ਵਿੱਚ ਕਾਰੋਬਾਰ ਸ਼ੁਰੂ ਕਰੋ। ਇੱਕ ਬੰਦਾ ਗਿਆ, ਉਹਨੇ 5 ਰੁਪਈਏ ਦਿੱਤੇ, ਕਹਿੰਦਾ ਜੀ ਕਰਾਓ। ਕਹਿੰਦੇ ਇਹੋ ਜਿਹਾ ਗੱਤਾ ਤੂੰ ਟੰਗ ਲਾ। ਉਹ ਕਹਿੰਦਾ ਜਿਹੜਾ ਮੈਂ ਟੰਗਿਆ ਹੈ, ਤੂੰ 5 ਰੁਪਈਏ ਦੇ ਤੇ ਨਾ ਮੈਨੂੰ। ਕਹਿੰਦੇ ਇਦਾਂ ਦਾ ਤੂੰ ਵੀ ਟੰਗ ਲੈ। ਜੇ ਇੱਕ ਦਾ ਬੱਚਾ ਪੜ੍ਹਦਾ ਹੈ ਤੇ ਤੁਸੀਂ ਵੀ ਆਪਣਾ ਪੜ੍ਹਾ ਲਓ, ਜੇ ਉਹ ਮਿਹਨਤ ਕਰਦਾ ਹੈ ਤੇ ਤੁਸੀਂ ਵੀ ਕਰ ਲਓ। ਅੱਜ ਤਰੱਕੀ ਕਿਵੇਂ ਹੋਈ ਵੀ ਇੱਕ ਦਾ ਬੱਚਾ ਅਮਰੀਕਾ ਗਿਆ, ਤੁਸੀਂ ਵੀ ਘੱਲਿਆ, ਤੁਹਾਡੀ ਵੀ ਹੋ ਗਈ। ਤੇ ਜੇ ਹੁਣ ਤੁਸੀਂ ਇਹੀ ਸੋਚੀ ਜਾਓ ਵੀ ਹੁਣ ਇਹਨਾਂ ਦਾ ਮੁੰਡਾ ਅਮਰੀਕਾ ਚਲਾ ਗਿਆ ਹੈ, ਉਹ ਡਾਲਰ ਘੱਲੇਗਾ, ਇਹ ਹੁਣ ਸਕੂਟਰ ਲੈਣਗੇ, ਉਹ ਭਿੜ ਭਿੜ ਕਰੇਗਾ, ਉਹ ਸਾਡੇ ਸੁੱਤਿਆਂ ਦੇ ਕੰਨ ਪਾੜੇਗਾ, ਤੇ ਫਿਰ ਚੇਤਾ ਰੱਖਣਾ ਵੀ ਉਹਨਾਂ ਦਾ ਤੇ ਭਿੜ ਭਿੜ ਕਰੇਗਾ, ਤੁਹਾਡੇ ਕੰਨ ਪਾਟਣਗੇ ਕਿ ਨਹੀਂ ਪਾਟਣਗੇ? ਕਿਉਂਕਿ ਰੱਬ ਤੁਹਾਡੇ ਘਰ ਨਹੀਂ ਰਹਿੰਦਾ, ਇਹ ਚੇਤਾ ਰੱਖਣਾ। ਰੱਬ ਸਾਰਿਆਂ ਦਾ ਹੈ। ਦਿੰਦਾ ਹੈ ਰੱਬ, ਸੜਦੇ ਨੇ ਸਭ, ਪਤਾ ਨਹੀਂ ਕਿਉਂ, ਪਤਾ ਹੀ ਨਹੀਂ ਕਿਉਂ ਸੜੀ ਜਾਂਦੇ ਨੇ ਲੋਕ। ਜੇ ਦੂਜੇ ਨੂੰ ਰੱਬ ਨੇ ਦਿੱਤਾ ਹੈ ਤੇ ਕੀ ਰੱਬ ਨੇ ਤੈਨੂੰ ਆ ਕੇ ਕਿਹਾ ਵੀ ਮੈਂ ਤੈਨੂੰ ਨਹੀਂ ਦੇਣਾ? ਰੱਬ ਤੈਨੂੰ ਵੀ ਦੇਣ ਵਾਸਤੇ ਤਿਆਰ ਹੈ। ਹੋ ਸਕਦਾ ਉਹਦਾ ਪਲਾਟ 200 ਗਜ ਦਾ ਹੋਵੇ ਤੇ ਚੇਤਾ ਰੱਖਣਾ, ਉਹਦੇ ਤੇ ਅਸਮਾਨ 200 ਗਜ ਦਾ ਹੀ ਹੈ। ਜਿੰਨਾ ਕੁ ਰੱਬ ਉਹਦੇ ਘਰ ਦੇ ਉੱਤੇ, ਓਨਾ ਕੁ ਰੱਬ ਤੇਰੇ ਘਰ ਦੇ ਉੱਤੇ ਵੀ ਹੈਗਾ। ਤੇ ਗੱਲ ਸਿਰਫ ਇਹ ਹੈ ਕਿ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਸਾਰੇ ਤਰ੍ਹਾਂ ਦੇ ਰੋਗ। ਮਤ ਸੋਚਣਾ ਕਿ ਸਿਰਫ ਸਰੀਰਕ ਰੋਗ ਨੇ ਜੀ, ਮਾਨਸਿਕ ਰੋਗ ਵੀ ਨੇ। ਕੱਲ੍ਹ ਇੱਕ ਬੱਚਾ ਮੈਨੂੰ ਛੱਡ ਕੇ ਆਇਆ, ਮੇਰੇ ਨਾਲ ਕਾਰ 'ਚ ਬੈਠਾ ਸੀ। ਤੁਸੀਂ ਹੈਰਾਨ ਹੋਵੋਗੇ, ਬੜੇ ਲੈਂਡਲਾਰਡ ਪਰਿਵਾਰ ਦਾ ਬੱਚਾ, ਮਸੂਰੀ ਪੜ੍ਹਦਾ ਹੈ।
ਤੇ ਜਦੋਂ ਉਹਦਾ ਮੈਡੀਕਲ ਚੈੱਕਅਪ ਕਰਾਇਆ ਤੇ ਡਿਪਰੈਸ਼ਨ ਨਿਕਲਿਆ ਉਸ ਬੱਚੇ ਨੂੰ। ਹੁਣ ਇਹ ਹਾਲਾਤ ਨੇ ਤੁਹਾਡੇ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਹੀ ਨਹੀਂ, ਬੱਚਿਆਂ ਨੂੰ ਸਿੱਖਿਆ ਦਿੱਤੀ ਨਹੀਂ। ਤੁਸੀਂ ਬੱਚੇ ਨੂੰ ਪੈਸਿਆਂ ਦੇ ਕੰਪੀਟੀਸ਼ਨ 'ਚ ਪਾਤਾ। ਹੁਣ ਨਾਲ ਦੇ ਬੱਚੇ ਦੇ ਕੋਲ ਮਹਿੰਗਾ ਫੋਨ ਹੈ, ਨਾਲ ਦੇ ਬੱਚੇ ਕੋਲ ਮਹਿੰਗੀ ਕਾਰ ਹੈ, ਨਾਲ ਦੇ ਬੱਚੇ ਦੇ ਕੱਪੜੇ ਬ੍ਰਾਂਡਡ ਨੇ। ਬੱਚਾ ਡਿਪਰੈਸ਼ਨ 'ਚ ਨਹੀਂ ਜਾਏਗਾ ਤਾਂ ਹੋਰ ਕਿਹੜੇ ਖੂਹ 'ਚ ਜਾਏਗਾ? ਤੁਸੀਂ ਪੜ੍ਹਾਇਆ ਹੀ ਕਿਉਂ ਹੈ? ਲੋੜ ਕੀ ਸੀ ਇਸ ਗੱਲ ਦੀ? ਇਹ ਸਿੱਖਿਆ ਦੇਣ ਦੀ ਲੋੜ ਨਹੀਂ ਸੀ। ਸਿੱਖਿਆ ਇਹ ਦੇਣੀ ਸੀ, ਪੁੱਤਰ, ਵੱਡਾ ਉਹ ਹੁੰਦਾ ਜਿਹੜਾ ਗੁਰੂ ਨਾਨਕ ਦਾ ਸਿੱਖ ਹੋਵੇ। ਮੈਂ ਉਹ ਦਿਨ ਵੀ ਵੇਖੇ ਨੇ ਜਦੋਂ ਕਿਸੇ ਨੇ ਕੰਘਾ ਕਰਨਾ, ਕਹਿਣਾ, ਵਾਹ ਵਾਹਿਗੁਰੂ, ਪੁੱਤ ਤੇਰੇ ਤਾਂ ਕੇਸ ਇੰਨੇ ਸੋਹਣੇ ਨੇ, ਇੰਨੇ ਲੰਬੇ ਕੇਸ ਮਹਾਰਾਜ ਨੇ ਤੈਨੂੰ ਬਖਸ਼ੇ ਨੇ। ਤੇ ਹੁਣ ਅਸੀਂ ਸੋਚਦੇ ਹਾਂ ਵੀ ਕਿਸੇ ਦੀ ਗੁੱਤ ਨਹੀਂ ਰਹਿਣ ਦੇਣੀ, ਸਭ ਦੇ ਵਾਲ ਕੱਟ ਦੇਣੇ ਨੇ। ਮੇਰਾ ਖਿਆਲ ਹਜ਼ਾਰਾਂ 'ਚ ਇੱਕ ਬੱਚੀ ਹੈ ਜਿਹੜੀ ਆਪਣੀ ਗੁੱਤ ਫੜ ਕੇ ਤੁਰੀ ਫਿਰਦੀ ਹੋਵੇ ਵੀ ਨਾ ਕੁੜੀਓ, ਮੇਰੇ ਕੇਸਾਂ ਨੂੰ ਹੱਥ ਨਾ ਲਾਇਓ, ਆਪਣੇ ਰੱਖੇ ਨਹੀਂ, ਦੂਜਿਆਂ ਦੇ ਰਹਿਣ ਨਹੀਂ ਦੇਣੇ। ਕਦੇ ਸਿੱਖੀ ਹੁੰਦੀ ਸੀ, ਕੇਸਾਂ ਤੇ ਮਾਣ ਕੀਤਾ ਜਾਂਦਾ ਸੀ, ਤੇਰਾ ਦਾੜ੍ਹਾ ਕਿੱਡਾ ਸੋਹਣਾ ਹੈ, ਤੂੰ ਪੱਗ ਕਿੱਡੀ ਸੋਹਣੀ ਬੰਨ੍ਹਦਾ ਹੈ, ਇਹਦੀ ਤੇ ਵੀ ਆਵਾਜ਼ ਹੀ ਬੜੀ ਸੋਹਣੀ ਹੈ, ਤੂੰ ਪਾਠ ਕਿੰਨਾ ਸੋਹਣਾ ਕਰਦਾ ਹੈ। ਇਹ ਗੱਲਾਂ ਕਰਿਆ ਕਰੋ ਆਪਣੇ ਬੱਚਿਆਂ ਨਾਲ, ਬੱਚਿਆਂ ਨੂੰ ਇਨਕਰੇਜ ਕਰੋ, ਉਹਨਾਂ ਦੇ ਕੋਲ ਬੈਠ ਕੇ ਚੰਗੀਆਂ ਪੋਜ਼ਿਟਿਵ ਗੱਲਾਂ ਕਰੋ, ਨੈਗੇਟਿਵ ਗੱਲ ਕੋਈ ਨਾ ਕਰਿਆ ਕਰੋ। ਅੱਜ ਤੂੰ ਸੁਣਿਆ ਨਾ ਕਿ ਜੀ ਬੱਚੇ ਵਿਆਹ ਲਈ ਤਿਆਰ ਨਹੀਂ ਹੁੰਦੇ। ਦੱਸੋ ਕਿਹੜੀ ਸਿਆਣੀ ਗੱਲ ਤੁਸੀਂ ਆਪਣੇ ਬੱਚਿਆਂ ਨੂੰ ਕਹੀ ਹੈ? ਜਦੋਂ ਬਵੋਗੇ, ਉਹਨਾਂ ਦੀ ਕੁੜੀ ਛੱਡਤੀ, ਉਹਨਾਂ ਦੀ ਕੁੜੀ ਫਿਰ ਘਰ ਆ ਕੇ ਬਹਿ ਗਈ ਹੈ, ਉਹ ਕੁੜੀ ਨੂੰ ਘਰ ਵਾਲਾ ਮਾਰਦਾ ਬਹੁਤ ਹੈ, ਉਹਦੀ ਸੱਸ ਚੰਗੀ ਨਹੀਂ ਹੈ, ਉਹਦੀ ਨਨਾਣ ਬੜਾ ਤੰਗ ਕਰਦੀ ਹੈ। ਤੇ ਤੁਹਾਡੀ ਕੁੜੀ ਨੇ ਜਦੋਂ ਪੰਜ ਛੇ ਗੱਲਾਂ ਸੁਣ ਲਈਆਂ, ਉਹਨੇ ਕਿਹਾ, ਬੇਬੇ, ਇਸ ਨਰਕ 'ਚ ਮੈਨੂੰ ਨਾ ਪਾਵੀਂ। ਧੀਆਂ ਬੱਚਿਆਂ ਕੋਲ ਪੋਜ਼ਿਟਿਵ ਗੱਲਾਂ ਕਰੋ, ਚੰਗੀਆਂ ਗੱਲਾਂ ਕਰੋ, ਉਸਾਰੂ ਗੱਲਾਂ ਕਰੋ। ਦੁਨੀਆ ਬੜੀ ਮਾੜੀ ਹੈ, ਪਰ ਸਾਰੀ ਮਾੜੀ ਨਹੀਂ ਹੈ। ਚੰਗੇ ਲੱਭਣ ਜਾਓਗੇ ਤੇ ਲੱਭ ਜਾਣਗੇ ਤੁਹਾਨੂੰ। ਹਰ ਧਰਮ ਦੇ ਵਿੱਚ ਚੰਗੇ ਬੰਦੇ ਹੈਗੇ ਨੇ, ਹਰ ਕਬੀਲੇ ਕੋੜਮੇ ਵਿੱਚ ਚੰਗੇ ਬੰਦੇ ਹੈਗੇ ਨੇ। ਲੱਭਣ ਜਾਓ, ਲੱਭ ਜਾਣਗੇ ਤੁਹਾਨੂੰ। ਹੈ ਜੀ ਕੋਈ ਪਾਠ ਨਹੀਂ ਕਰਦਾ, ਆਜੋ ਬੰਗਲਾ ਸਾਹਿਬ, ਤੁਹਾਨੂੰ ਸਾਰੇ ਪਾਠ ਕਰਦੇ ਮਿਲ ਜਾਣਗੇ। ਤੇ ਤੁਸੀਂ ਫਿਰ ਉਹ ਕਰੋਲ ਬਾਗ ਤੇ ਕਹੋ ਜੀ ਪਾਠ ਤਾਂ ਕੋਈ ਵੀ ਨਹੀਂ ਕਰਦਾ, ਤੇ ਉੱਥੇ ਤੇ ਭਾਈ ਤੁਹਾਨੂੰ ਫਿਰ ਮੇਲਾ ਵੇਖਣ ਵਾਲੇ ਹੀ ਮਿਲਣਗੇ। ਉੱਥੇ ਜਾਓ ਜਿੱਥੇ ਉਹ ਲੋਕ ਰਹਿੰਦੇ ਨੇ, ਜਿੱਥੇ ਸਚਿਆਰ ਲੋਕ ਬੈਠਦੇ ਨੇ, ਜਿੱਥੇ ਸੰਗਤ ਹੈ, ਜਿੱਥੇ ਸੇਵਾ ਹੈ, ਜਿੱਥੇ ਸਿਮਰਨ ਹੈ। ਲਿਆਓ ਆਪਣੇ ਬੱਚਿਆਂ ਨੂੰ ਇੱਥੇ। ਹਰ ਰੋਜ਼ ਸਰੋਵਰ ਵਿਖਾਓ, ਫਿਸ਼ ਨਹੀਂ, ਸਰੋਵਰ। ਇੱਕ ਤਾਂ ਤੁਹਾਡਾ ਬੱਚਾ ਕਹੇਗਾ, ਪਾਪਾ, ਮੈਂ ਵੀ ਇਸ਼ਨਾਨ ਕਰਨਾ ਹੈ। ਪਰ ਤੁਸੀਂ ਸਿਰਫ ਫਿਸ਼ ਵਿਖਾਉਂਦੇ ਹੋ ਉਹਨੂੰ। ਉਹਨੂੰ ਇਹ ਨਹੀਂ ਕਹਿੰਦੇ ਵੀ ਆ ਪੁੱਤ, ਆਪਾਂ ਸਰੋਵਰ ਤੇ ਚੱਲੀਏ, ਵੇਖ ਮਹਾਰਾਜ ਦਾ ਸਰੋਵਰ ਹੈ, ਮਹਾਰਾਜ ਦੇ ਘਰ ਦਾ। ਜ਼ਰੂਰ ਬੱਚਾ ਕਹੇਗਾ ਵੀ ਪਾਪਾ, ਇਹ ਇਸ਼ਨਾਨ ਕਰ ਰਿਹਾ, ਮੈਂ ਨਹੀਂ ਕਰ ਸਕਦਾ। ਪਰ ਤੁਸੀਂ ਵਿਖਾਉਂਦੇ ਹੀ ਫਿਸ਼ ਉਹਨੂੰ, ਸਿਰਫ ਉਹਨੂੰ ਮੱਛੀ ਵਿਖਾਉਂਦੇ ਹੋ ਤੁਸੀਂ, ਸਰੋਵਰ ਤਾਂ ਵਿਖਾਇਆ ਹੀ ਨਹੀਂ ਅਜੇ ਤੱਕ ਉਹਨੂੰ। ਜੇ ਵਿਖਾਇਆ ਹੁੰਦਾ ਤਾਂ ਉਹਨੇ ਚੁੱਭੀ ਲਾ ਲੈਣੀ ਸੀ ਹੁਣ ਤੱਕ।
ਆਪਣੇ ਬੱਚਿਆਂ ਨੂੰ ਸੰਭਾਲੋ, ਇਹ ਚੇਤਾ ਰੱਖਣਾ, ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਦੋਂ ਰੱਬ ਤੋਂ ਬੇਮੁਖ ਹੋ ਗਏ, ਜਨਮਾਂ ਜਨਮਾਂਤਰਾਂ ਦੇ ਗੇੜ ਪੈਣਗੇ। ਤੇ ਇੱਕ ਜਨਮ ਕਿੰਨੇ ਸਾਲਾਂ ਦਾ ਹੈ, ਇਹ ਪਤਾ ਕਰਨਾ ਪੈਣਾ ਹੈ ਵੀ ਸੱਪ ਦੀ ਜੂਨੀ ਕਿੰਨੇ ਕਿੰਨੇ ਸਾਲ ਦੀ ਜੂਨੀ ਹੁੰਦੀ ਹੈ। ਪਤਾ ਕਰੋ ਨਾ, ਸੱਪ ਦੀ ਉਮਰ ਕਿੰਨੀ ਹੈ, ਕੁੱਤੇ ਦੀ ਉਮਰ ਕਿੰਨੀ ਹੈ, ਚਿੜੀ ਦੀ ਉਮਰ ਕਿੰਨੀ ਹੈ, ਕਬੂਤਰ ਦੀ ਉਮਰ ਕਿੰਨੀ ਹੈ, ਗਾਂ ਦੀ ਉਮਰ ਕਿੰਨੀ ਹੈ, ਮੱਝ ਦੀ ਉਮਰ ਕਿੰਨੀ ਹੈ, ਕੀੜੀ ਦੀ ਉਮਰ ਕਿੰਨੀ ਹੈ, ਸੂਰ ਦੀ ਉਮਰ ਕਿੰਨੀ ਹੈ। ਫਿਰ ਸਾਰੀਆਂ ਜਦੋਂ ਗਿਣ ਲਓ ਤਾਂ ਫਿਰ ਉਹਦੇ ਸਾਲ ਬਣਾ ਲਿਓ, ਸਦੀਆਂ ਬਣਾ ਲਿਓ, ਫਿਰ ਪਤਾ ਲੱਗੇਗਾ ਕਿ ਜੇ ਜਨਮਾਂ ਦੇ ਵਿਜੋਗ ਪੈ ਗਏ ਤੇ ਮੁੜਨਾ ਕਿੱਥੋਂ ਹੈ। ਇਹ ਨਹੀਂ ਹੈ ਵੀ ਇਹ ਜੀ ਡਿਵਾਈਡਰ ਹੈ ਜੀ, ਅੱਗੇ ਜਾ ਕੇ ਕੱਟ ਹੋਏਗਾ, ਇੱਥੇ ਕੱਟ ਹੈ ਹੀ ਨਹੀਂਗਾ। ਇੱਥੇ ਕੱਟ 84 ਲੱਖ ਜੂਨਾਂ ਤੋਂ ਬਾਅਦ ਆਏਗਾ। ਕੋਈ ਰਾਊਂਡ ਅਬਾਊਟ ਨਹੀਂ ਆਉਣਾ, ਰਸਤੇ ਚੌਂਕ ਨਹੀਂ ਹੈਗਾ ਜਿੱਥੋਂ ਫਿਰ ਵਾਪਸ ਮੁੜ ਆਓਗੇ ਤੁਸੀਂ। ਉਹ ਤਾਂ ਵਾਹਿਗੁਰੂ ਮੋੜੇ ਤੇ ਮੋੜੇ, ਨਹੀਂ ਤਾਂ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ, ਦੁੱਖ ਪਾਏਂਦਾ ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਜਿੰਨੀਆਂ ਮਰਜ਼ੀ ਚੀਜ਼ਾਂ ਇਕੱਠੀਆਂ ਕਰ ਲਓ, ਜਿੱਦਣ ਰੱਬ ਨੇ ਮੂੰਹ ਫੇਰਨਾ ਹੈ, ਇਹ ਚੀਜ਼ਾਂ ਕੌੜੀਆਂ ਹੋ ਜਾਣੀਆਂ ਨੇ। ਇਹ ਚੀਜ਼ਾਂ ਸੁੱਖ ਹੰਡਣੀਆਂ ਨਹੀਂ ਰਹਿਣੀਆਂ। ਇਹੋ ਹੀ ਬੱਚੇ ਹੋਣਗੇ, ਤੁਹਾਡੇ ਪੈਰਾਂ ਥੱਲੇ ਹੱਥ ਰੱਖਣਗੇ, ਜੇ ਰੱਬ ਤੁਹਾਡੇ ਵੱਲ ਹੋਇਆ। ਜੇ ਰੱਬ ਨੇ ਮੂੰਹ ਫੇਰ ਲਿਆ, ਇਹਨਾਂ ਬੱਚਿਆਂ ਨੇ ਤੁਹਾਨੂੰ ਕਿਤੇ ਜਮਨਾ ਕੰਢੇ ਛੱਡ ਆਉਣਾ ਹੈ। ਹੁਣ ਤੁਸੀਂ ਕਹੋ ਜੀ ਗਿਆਨੀ ਜੀ ਇਹ ਕਿੱਥੇ ਲਿਖਿਆ? ਇਹ ਤੁਹਾਡੇ ਵਿਆਹ ਵਾਲੇ ਕਾਰਡ ਤੇ ਲਿਖਿਆ ਸੀ, ਲੱਖ ਖੁਸ਼ੀਆਂ, ਕਰੋ ਕਿਰਪਾ, ਲੱਖ ਖੁਸ਼ੀਆਂ, ਅੱਗੇ ਕੀ? ਪਾਤਸ਼ਾਹੀਆਂ ਜੇ ਸਤਿਗੁਰ। ਤੁਸੀਂ ਕੀ ਸੋਚਿਆ ਵੀ ਇਹ ਵਿਆਹ ਦੀ ਪੰਕਤੀ ਹੈ? ਇਹ ਵਿਆਹ ਦੀ ਪੰਕਤੀ ਨਹੀਂ ਹੈ, ਇਹ ਤੁਹਾਡੀ ਜ਼ਿੰਦਗੀ ਦੀ ਪੰਕਤੀ ਸੀ। ਵਿਆਹ ਦੀ ਐਡਜਸਟਮੈਂਟ ਤੇ ਕੁਝ ਵਿਚੋਲਿਆਂ ਨੇ ਕੀਤੀ ਹੈ ਤੇ ਕੁਝ ਆਪਾਂ ਆਪ ਹਿਸਾਬ ਕਿਤਾਬ ਲਾ ਲਿਆ ਵੀ ਆਜੋ ਜੀ ਅਸ਼ੋਕਾ ਹੋਟਲ ਆਜੋ, ਆਜੋ ਉੱਥੇ ਮਰੀਡੀਅਨ ਚ ਬਹਿੰਦੇ ਆਪਾਂ। ਆ ਫਸਟ ਪਹਿਲੀ ਪਾਰਟੀ ਦਾ ਖਰਚਾ ਕੌਣ ਕਰੇਗਾ, ਦੂਜੀ ਦਾ ਕਾਰ ਕਿਹੜੀ ਦਿਓਗੇ ਤੁਸੀਂ, ਜੇ ਕੈਸ਼ ਦੇ ਦਿਓ ਤਾਂ ਗੱਡੀਆਂ ਤਾਂ ਹੈਗੀਆਂ ਸਾਡੇ ਕੋਲੇ, ਫਰਨੀਚਰ ਦੇ ਵੀ ਕੈਸ਼ ਦੇ ਦਿਓ। ਉਹ ਚ ਲੱਖ ਖੁਸ਼ੀਆਂ ਕਿੱਥੋਂ ਆ ਗਈਆਂ? ਉਹ ਤੇ ਡੀਲ ਹੈ। ਲੱਖ ਖੁਸ਼ੀਆਂ ਹੋਣਗੀਆਂ ਜਦੋਂ ਰੱਬ ਤੁਹਾਡੇ ਵੱਲ ਹੋਏਗਾ, ਜਦੋਂ ਸਤਿਗੁਰ ਨਜ਼ਰ ਕਰੇ ਤੇ ਤੁਹਾਡੀ ਘਰ ਨੂੰਹ ਨਹੀਂ ਆਏਗੀ, ਧੀ ਆਏਗੀ। ਤੁਹਾਡੇ ਘਰ ਨੂੰਹ ਨਹੀਂ ਆਏਗੀ, ਧੀ ਆਏਗੀ। ਨੂੰਹ ਆਪ ਬਣ ਕੇ ਵੀ ਧੀ ਬਣ ਕੇ ਰਵੇਗੀ ਉਹ, ਪਰ ਜੇ ਸਤਿਗੁਰ ਨਜ਼ਰ ਕਰੇ ਤਾਂ। ਇਹ ਤੁਹਾਡੇ ਵਿਆਹ ਸ਼ਾਦੀ ਦੇ ਕਾਰਡ ਤੇ ਲਿਖਿਆ ਹੋਇਆ ਸੀ ਕਿ ਵਿੱਚ ਨਾ ਕੋਈ ਕਰ ਸਕੇ ਕਿਸਥੇ ਰੋਵੇਂ ਰੋਜ਼। ਕਿੱਥੇ ਜਾ ਕੇ ਰੋਏਗਾ, ਕਿਹਨੂੰ ਆਪਣੇ ਸਿੜੀ ਸਿਆਪੇ ਸੁਣਾਏਗਾ? ਅਗਲਾ ਕਹੂਗਾ ਭਾਜੀ ਬਸ ਕਰੋ, ਮੈਂ ਪਹਿਲਾਂ ਬੜਾ ਦੁਖੀ ਹਾਂ।
ਸੁਣਿਆ ਤੁਸੀਂ, ਜਦੋਂ ਕਿਸੇ ਦਾ ਬਾਪ ਮਰਦਾ ਹੈ ਤੇ ਉੱਥੇ ਤੁਸੀਂ ਵੇਖਿਆ ਹੋਣਾ ਦੂਜੇ ਰੋਂਦੇ ਨੇ ਜਾ ਕੇ। ਪਤਾ ਕਿਉਂ ਰੋਂਦੇ ਨੇ? ਕਹਿੰਦੇ ਉਹਨਾਂ ਨੂੰ ਆਪਣਾ ਬਾਪ ਚੇਤੇ ਆਉਂਦਾ ਹੈ। ਕਿਸੇ ਦੇ ਬਾਪ ਨੂੰ ਕੋਈ ਨਹੀਂ ਰੋਂਦਾ, ਉਹਨਾਂ ਨੂੰ ਫਿਰ ਆਪਣਾ ਪਿਓ ਚੇਤੇ ਆਉਂਦਾ ਵੀ ਸਾਡਾ ਵੀ ਬਾਪ ਇਦਾਂ ਦਾ ਹੀ ਸੀਗਾ, ਬੜੇ ਲਾਡ ਲਡਾਉਂਦਾ ਹੁੰਦਾ ਸੀ, ਉਹਦੇ ਸਿਰ ਤੇ ਬੜੀਆਂ ਮੌਜਾਂ ਕਰੀਦੀਆਂ ਹੁੰਦੀਆਂ ਸੀ। ਕਿੱਥੇ ਜਾ ਕੇ ਰੋਵੋਗੇ? ਰੱਬ ਤੋਂ ਬਿਨਾ ਹੈ ਕੌਣ ਹੈ? ਕੀਤਾ ਕਿਛੂ ਨਾ ਹੋਵੇ, ਲਿਖਿਆ ਧੁਰ ਸੰਜੋਗ। ਹੁਣ ਇਹਦੇ 'ਚ ਕੁਝ ਨਹੀਂ ਜੇ ਹੋ ਸਕਦਾ। ਕਿਉਂ? ਕਿਉਂਕਿ ਧੁਰ ਦਰਗਾਹ ਦੇ ਸੰਜੋਗ ਹੀ ਇਦਾਂ ਦੇ ਬਣੇ ਨੇ। ਤੁਸੀਂ ਹੱਥ ਵਿਖਾਉਂਦੇ ਰਹੇ ਲੋਕਾਂ ਨੂੰ, ਆਪਣਾ ਹੱਥ ਆਪ ਵੇਖਣਾ ਸੀ। ਨਾ ਪੁੱਛੋ ਲੋਕਾਂ ਨੂੰ ਮੇਰੇ ਹੱਥਾਂ ਦੀ ਰੇਖਾ ਕੀ ਨੇ, ਨਹੀਂ, ਆਪਣੇ ਹੱਥਾਂ ਦੇ ਕੰਮ ਵੇਖੋ ਕੀ ਨੇ। ਜੇ ਤੁਹਾਡੇ ਹੱਥਾਂ ਦੇ ਕੰਮ ਚੰਗੇ ਨੇ, ਤੁਹਾਡੇ ਕਰਮ ਮਾੜੇ ਨਹੀਂ ਹੋ ਸਕਦੇ। ਤੇ ਜੇ ਤੁਹਾਡੇ ਹੱਥਾਂ ਦੇ ਕੰਮ ਮਾੜੇ ਨੇ, ਤੁਹਾਡੇ ਕੋਈ ਦੁਨੀਆ ਦਾ ਬੰਦਾ ਚੰਗੇ ਕਰਮ ਨਹੀਂ ਜੇ ਲਿਖ ਸਕਦਾ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਇਸ ਪੰਕਤੀ ਦੇ ਅਰਥ ਇਹ ਨੇ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ ਦਾ ਅਰਥ ਪਤਾ ਅਸੀਂ ਕੀ ਕਰਦੇ ਹਾਂ? ਨਹੀਂ, ਬਸ ਉਹ ਕੈਸ਼ ਹੈਂਡਲ ਆਪ ਕਰ ਲਓ ਜੀ, ਬਾਕੀ ਠੀਕ ਹੈ। ਨਹੀਂ, ਸਾਰੇ ਕਰਮ ਆਪ ਹੈਂਡਲ ਕਰੋ। ਜਦੋਂ ਤੁਸੀਂ ਆਪ ਕਰੋਗੇ ਫਿਰ ਕੀ ਹੋਏਗਾ? ਵੱਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ। ਵੱਡੇ ਭਾਗ ਹੋਣਗੇ, ਪ੍ਰਭੂ ਮਿਲੇਗਾ, ਸਭ ਵਿਯੋਗ ਮਿਟ ਜਾਣਗੇ। ਝੋਰੇ, ਚਿੰਤਾਵਾਂ, ਫਿਕਰ, ਸੰਸੇ ਨਹੀਂ ਰਹਿਣਗੇ।